ਲਓ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਸੋ ਅੱਜ ਆਪਣੇ ਕੋਲੇ ਪਹੁੰਚੀ ਆ, ਨਵੀਂ ਆਈਟਮ ਪਹੁੰਚੀ ਆ, ਬਹੁਤ ਹੀ ਸੋਹਣੇ ਸੋਹਣੇ ਰੰਗ ਚਾਰਟ ਪਹੁੰਚੇ ਨੇ ਲਾਈਟ ਲਾਈਟ ਕਲਰ ਦੇ। ਚੈੱਕ ਕਰੀ ਚਲੋ, ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਮਾਲ ਆਪਣੇ ਕੋਲੇ ਪਹੁੰਚਿਆ ਬਿਲਕੁਲ ਫਰੈਸ਼ ਫਰੈਸ਼। ਇਹ ਨਵਾਂ ਕੱਪੜਾ ਪਹੁੰਚਿਆ ਜੀ, ਸ਼ੱਕਰਪਾਰਾ ਕੌਟਨ। ਚੈੱਕ ਕਰੋ, ਇਹਦੇ ਵਿੱਚ ਜਰੀ ਦਾ ਵਰਕ ਹੋਇਆ ਹੋਇਆ, ਬਹੁਤ ਹੀ ਸੋਹਣਾ ਲਾਈਨਿੰਗ ਦੇ ਵਿੱਚ। ਚੈੱਕ ਕਰ ਲਓ ਜੀ, ਕੁਆਲਿਟੀ ਸ਼ਾਨਦਾਰ ਹੈ, ਬੇਸ ਬਹੁਤ ਸੋਹਣਾ ਕੱਪੜੇ ਦਾ। ਨਿਊ ਕੱਪੜਾ ਪਹੁੰਚਿਆ, ਲੇਟੈਸਟ ਕੁਆਲਿਟੀ ਪਹੁੰਚ ਚੁੱਕੀ ਹੈ ਸ਼ਾਨਦਾਰ। ਇਹਦਾ ਰੇਟ ਵੀ ਆਪਾਂ ਤੁਹਾਨੂੰ ਪੂਰੇ ਲੈਸ ਰੇਟ ਦੇ ਵਿੱਚ ਦੇਵਾਂਗੇ। ਨਵਾਂ ਮਾਲ ਖੁੱਲ੍ਹ ਰਿਹਾ, ਬਿਲਕੁਲ ਟੌਪ ਟੌਪ ਦੇ ਡਿਜ਼ਾਈਨ, ਰੰਗ ਡਿਜ਼ਾਈਨ ਲਗਭਗ ਸਾਰੇ ਲਾਈਨਿੰਗ ਵਾਲੀ ਨੇ, ਵੱਖੋ ਵੱਖਰੇ, ਜਿਵੇਂ ਵਿੱਚ ਥੋੜਾ ਬਹੁਤਾ ਚੈੱਕ ਬਣਿਆ ਹੋਊਗਾ। ਦੇਖੋ ਜੀ, ਬਿਲਕੁਲ ਫਰੈਸ਼ ਮਾਲ। ਇਹ ਸਾਰਾ ਸਾਰਾ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ 250 ਰੁਪਏ ਦੇ ਵਿੱਚ। 500 600 ਰੁਪਏ ਵਾਲਾ ਸੂਟ ਹੈ। ਸ਼ੱਕਰਪਾਰਾ ਕੌਟਨ ਪਹੁੰਚ ਚੁੱਕੀ ਆ ਪੂਰੇ ਮਿੱਠੇ ਰੇਟ ਦੇ ਵਿੱਚ, ਸਿਰਫ ਤੇ ਸਿਰਫ 250, ਮਤਲਬ ਕਿ 500 ਦੇ ਦੋ, ਇੱਕ ਸੂਟ ਦੇ ਮੁੱਲ 'ਚ ਦੋ ਸੂਟ ਦੇਵਾਂਗੇ। ਪੂਰੇ ਫਾਇਦੇ ਨਾਲ ਮਾਲ ਪਹੁੰਚਿਆ, ਬਿਲਕੁਲ ਨਿਊ ਕੱਪੜਾ। ਚੈੱਕ ਕਰ ਲਓ ਜੀ, ਕੁਆਲਿਟੀਆਂ ਬਹੁਤ ਹੀ ਸ਼ਾਨਦਾਰ ਖੁੱਲ ਰਹੀਆਂ ਨੇ। ਓਰੀਜਨਲ ਸ਼ੱਕਰਪਾਰਾ ਕੌਟਨ ਖੁੱਲ ਚੁੱਕੀ ਹੈ ਤੁਹਾਡੇ ਸਾਹਮਣੇ। ਲਾਈਨਿੰਗ ਵਾਲਾ ਕੱਪੜਾ ਬਹੁਤ ਸੋਹਣਾ ਆ, ਮਤਲਬ ਲਾਈਨਿੰਗ ਦੇ ਵਿੱਚ ਵਰਕ ਹੋਇਆ ਬਰੀਕ ਬਰੀਕ ਸ਼ਾਈਨਿੰਗ ਵਾਲਾ। ਦੇਖੋ ਜੀ, ਚੈੱਕ ਕਰੋ, ਬਿਲਕੁਲ ਲੇਟੈਸਟ ਕੁਆਲਿਟੀ ਪਹੁੰਚੀ ਆ। ਬੇਸ ਬਹੁਤ ਸੋਹਣਾ ਕੱਪੜੇ ਦਾ, ਟੌਪ ਟੌਪ ਦੇ ਰੰਗ ਖੁੱਲ ਰਹੇ ਨੇ। ਦੇਖੋ ਜੀ, ਕਿਆ ਬਾਤਾਂ ਨੇ, ਸੋਹਣਾ ਮਾਲ ਖੁੱਲ ਰਿਹਾ ਜਿੰਨਾ ਵੀ ਪਹੁੰਚਿਆ ਆਪਣੇ ਕੋਲੇ। ਚੈੱਕ ਕਰ ਲਓ ਕੁਆਲਿਟੀ, ਪੂਰੇ ਟੌਪ ਟ੍ਰੈਂਡਿੰਗ ਦੇ ਵਿੱਚ ਪਹੁੰਚੇ ਨੇ ਸੂਟ, ਇਹ ਟੌਪ ਤੇ ਚੱਲ ਰਹੇ ਨੇ ਇਸ ਟਾਈਮ। ਓਰੀਜਨਲ ਸ਼ੱਕਰਪਾਰਾ ਕੌਟਨ ਪਹੁੰਚ ਗਈ ਭਾਈ ਸਿਰਫ ਤੇ ਸਿਰਫ 250 ਰੁਪਏ ਦੇ ਵਿੱਚ। ਦੇਖੋ ਜੀ, ਲੈਂਪ ਟੂ ਲੈਂਪ ਮਾਲ ਹੈ, ਜਿੰਨਾ ਮਰਜ਼ੀ ਚੱਕ ਲਓ। ਸੂਟ ਦੇਵਾਂਗੇ 5 ਮੀਟਰ ਦੀ ਕੱਟ ਦੇ ਵਿੱਚ। ਦੇਖੋ ਜੀ, ਕਿਆ ਬਾਤਾਂ ਨੇ, ਚੈੱਕ ਕਰੀ ਚਲੋ। ਲਾਈਨਿੰਗ ਚੈੱਕ, ਸਾਰੇ ਤਰ੍ਹਾਂ ਦੇ ਡਿਜ਼ਾਈਨ ਤੁਹਾਡੇ ਸਾਹਮਣੇ ਪੇਸ਼ ਹੋ ਰਹੇ ਨੇ। ਦੇਖੋ ਜੀ, Dasmesh Cloth House HODLA Kalan ਵਿਖੇ ਲੱਗ ਚੁੱਕਿਆ ਮੇਲਾ। ਓਰੀਜਨਲ ਪਿਓਰ ਕਾਟਨ ਦੇ ਵਿੱਚ ਮਾਲ ਹੈ, ਬੇਸ ਬਹੁਤ ਸੋਹਣਾ। ਲਓ ਜੀ, ਰੇਟ ਆਪਾਂ ਤੁਹਾਨੂੰ ਦੱਸ ਹੀ ਚੁੱਕੇ ਹਾਂ, 500 ਰੁਪਏ ਦੇ ਦੋ ਸੂਟ, 250 ਰੁਪਏ ਦੇ ਵਿੱਚ ਮੇਲਾ ਲੱਗ ਚੁੱਕਿਆ। ਬਹੁਤ ਹੀ ਪਿਆਰੇ ਪਿਆਰੇ ਰੰਗ ਚਾਰਟ ਖੁੱਲ ਰਹੇ ਨੇ, ਸੋਬਰ ਕਲਰ ਨੇ, ਗਰਮੀਆਂ ਵਾਲੇ ਲਾਈਟ ਲਾਈਟ ਕਲਰ ਸਾਰੇ ਬਹੁਤ ਹੀ ਪਿਆਰੇ। ਚੈੱਕ ਕਰੀ ਚਲੋ ਡਿਜ਼ਾਈਨ ਪੂਰੇ ਟੌਪ ਟੌਪ ਦੇ, ਲਾਈਨਿੰਗ ਚੈੱਕ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ ਭਾਈ, ਪੂਰੇ ਮਿੱਠੇ ਰੇਟ ਦੇ ਵਿੱਚ। ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਹ ਕੱਪੜਾ ਇਸ ਟਾਈਮ, ਐ ਕਹਿ ਲਓ ਬਿਲਕੁਲ ਨਿਊ ਬੇਸ ਪਹੁੰਚਿਆ, ਟੌਪ ਦਾ ਮਾਲ। ਦੇਖੋ ਜੀ, ਕਿਆ ਬਾਤ ਹੈ। ਆ ਚੈੱਕ ਬਣਿਆ ਹੋਇਆ, ਜਿਵੇਂ ਆ ਪਹਿਲਾਂ ਦਿਖਾਇਆ ਤੁਹਾਨੂੰ ਲਾਈਨਿੰਗ ਦੇ ਵਿੱਚ, ਚੈੱਕ ਤੇ ਲਾਈਨਿੰਗ ਮਿਕਸ ਡਿਜ਼ਾਈਨਿੰਗ ਪਹੁੰਚ ਚੁੱਕੀ ਹੈ। ਓਰੀਜਨਲ ਸ਼ੱਕਰਪਾਰਾ ਕੌਟਨ, ਕਿਆ ਬਾਤਾਂ ਨੇ, ਚੱਕ ਲੋ, ਲੱਗ ਗਿਆ ਮੇਲਾ ਭਾਈ 250 250 ਰੁਪਏ ਦੇ ਵਿੱਚ। ਪੂਰੇ ਫਾਇਦੇ ਨਾਲ ਕੱਢਤਾ ਰੇਟ ਆਪਾਂ ਇਹਦਾ।
500, 600 ਰੁਪਏ ਵਾਲਾ ਮਾਲ ਕਰਤਾ ਕਮਾਲ, ਸਿਰਫ ਤੇ ਸਿਰਫ 500 ਦੇ ਦੋ ਕਰਤੇ ਭਾਈ, 250 ਦਾ ਲੱਗ ਚੁੱਕਿਆ ਮੇਲਾ। ਦੇਖੋ ਜੀ, ਕਿਆ ਬਾਤਾਂ ਨੇ, ਸਾਰਾ ਮਾਲ ਆਪਣੇ ਕੋਲੇ ਹਾਜ਼ਰ ਹੋ ਚੁੱਕਿਆ, ਚੈੱਕ ਕਰ ਲਓ। ਦੇਖੋ, ਕੁਆਂਟੀਟੀ 'ਚ ਮਾਲ ਆ, ਜਿੰਨਾ ਮਰਜ਼ੀ ਚੱਕ ਲਓ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਲੱਗ ਚੁੱਕੀਆਂ ਨੇ ਆਫਰਾਂ ਪੂਰੇ ਫਾਇਦੇ ਨਾਲ। ਦੇਖੋ ਜੀ, ਵਾਧੂ ਮਾਲ ਪਹੁੰਚ ਗਿਆ, ਪਹੁੰਚੋ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਿਹਾ ਕਰੋ ਜੀ। ਸੋ ਸ਼ੁਕਰੀਆ ਜੀ, ਧੰਨਵਾਦ। ਨਵੀਂ ਵੀਡੀਓ ਨਾਲ ਫੇਰ ਮਿਲਾਂਗੇ। ਆ ਜਾਓ ਜੀ, ਲੱਗ ਗਿਆ ਮੇਲਾ 250 ਚ।